ਹਾਂ ਬਾਈ ਕਾਸ ਨੂੰ ਲੱਗੀ ਆ ਇਹ ਬਾਈ ਟਾਇਰ ਜੇ ਟਾਇਰ ਜੇ ਸਾਰਾ ਕੁਝ ਇਹ ਜੀ ਅੱਛਾ ਕਾਰ ਨੰਗੀ ਬਣਿਆ ਇਹ ਇਹਨੂੰ ਖੜ ਤੋਂ ਵੰਦ ਇੱਧਰ ਲੈ ਇਹਨੂੰ ਢਾਕੇ ਪੈਂਦੇ ਦੇਖੋ ਮਿੱਤਰੋ ਅੱਗ ਲੱਗੀ ਇੱਥੇ ਟਾਇਰਾਂ ਟੂਰਾਂ ਨੂੰ ਲੱਗਿਆ ਸਕ੍ਰੈਪ ਪਿਆਗਾ ਬੁਰਾ ਹਾਲ ਹੋਇਆ ਪੈ ਜਾਵਾ ਬੁਰਾ ਬੁਰਾ ਓਏ ਬਦੂਰ ਹੋ ਜਾਓ ਬਾਈ ਬੰਬ ਬਣ ਜੂ ਇਹਦਾ ਓਏ ਇਹ ਭਰਿਆ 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 ਆਕਾ ਇਹ ਤਾਂ ਨਹੀਂ বুঝਦੀ ਇਹ ਤਾਂ ਨਹੀਂ বুঝਨੀ ਮੁਸ਼ਕਲ ਆ ਗਮ ਤੇਜੀ ਨਾਲ ਅੱਗਾਂ ਜੋ ਬਾਦਲ ਹੀ ਆ ਮੌਕੇ ਤੇ ਫਾਇਰ ਭਗੜੀ ਚੌਕੀ ਆ ਪਰ ਦੇਖ ਸਕਦੇ ਹੁਣ ਕਾਫੀ ਜ਼ਿਆਦਾ ਧੂਆਂ ਧਾਰ ਹੋ ਗਿਆ ਕੱਢੇ ਜਮੀਨ ਉਸ ਤੋਂ ਕਾਹਦੀ ਯਾ ਕੁ ਕਾਬੂ ਪਾਉਣ ਲਾਵੇ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਜੀ ਪਧੌੜ ਖੜੇ ਆ ਮਿੱਤਰੋ ਪਧੌੜ ਆ 983 ਪਧੌੜ ਨਾ ਰੋਡ ਦੇ ਉੱਤੇ ਆ ਅੱਗ ਲੱਗੀ ਆ ਇੱਥੇ ਸਕ੍ਰੈਪ ਪਿਆਗਾ 04415 ਸਕ੍ਰੈਪ ਪਿਆ ਟਾਇਰ ਟੂਰ ਪਿਆ ਹੋਰ ਸਮਾਨ ਗੱਡੀਆਂ ਗੁੱਡੀਆਂ ਬਾਈ ਕਵਾੜ ਦਾ ਸਮਾਨ ਆ ਇੱਥੇ ਹਾਂ ਜੀ ਗੱੜਬੁਆਕ ਲੱਗੀ ਆ ਇਹ ਖੈਰ ਬਗਰੇੜ ਦੀ ਇੱਕ ਗੱਡੀ ਆਈ ਤਾਂ ਹੈਗੀ ਆ ਪਰ ਬਾਈ ਅੱਗ ਬੜੀ ਜਿਆਦੇ ਆ ਤੇ ਪਾਣੀ ਪੂਣੀ ਕੰਮ ਨਹੀਂ ਕਰਦਾ ਉਹ ਤੁਸੀਂ ਦੇਖ ਸਕਦੇ ਹੋ ਚਾਰ ਸਪਰੇ ਧੂਆਂ ਧਾਰ ਕਰਿਆ ਪਿਆ ਰੋਡ ਦੇ ਉੱਤੇ ਵੀ ਇਹ ਦੋੜਾ ਖੈਰ ਤੋਂ ਥੋੜਾ ਜਿਹਾ ਅੱਗੇ ਰੋਡ ਦੇ ਉੱਤੇ ਮਾਝਾ ਖਾਨਾ ਕੋਲ ਦੇ ਉੱਤੇ ਪਿੰਡ ਹਾਈਵੇ ਦੇ ਉੱਤੇ ਇਹਦੇ ਨਾਲ ਕੁਝ ਨਹੀਂ ਬੰਦਣਾ ਬਾਈ ਕੁਛ ਵੀ ਨਹੀਂ ਬਾਈ ਫਰਕ ਪੈਣਾ ਇਹਦੇ ਨਾਲ ਬਾਈ ਨਾ ਕੋਲ ਕੋਲ ਬਸਾ ਹੈ ਜਾਨ ਸ਼ੋਰ ਇਹ ਨਾ ਫਾਈਟ ਆ ਰਾਂ ਤੋਂ ਬਿਨਾ ਹੋਰ ਕੀ ਪਿਆ ਇੱਥੇ ਸਮਾਨ ਅੰਦਰ ਗੱਡੀਆਂ ਜਿਵੇਂ ਬਾਹਰ ਪਏ ਆਪ ਕਬਾੜ ਹਨਾ ਹੁਣ ਦਾ ਭਾਈਚਾਰਾ ਨਹੀਂ ਹੁੰਦਾ ਇਹਦਾ ਖਾਰਾ ਮੱਛੀ ਖਾਣੇ ਮੇਰੇ ਸਾਹਮਣੇ ਮੱਛੀ ਗੁਰੂ ਜੀ ਦਾ ਪੁਰਾਣਾ ਮੱਛੀ ਪਾ ਰਹੇ ਹੋਰ ਬੋਲਦਾ ਇਹ ਨਾ ਮੈਂ ਨਹੀਂ ਮਹਾਰਾ ਕੋਈ ਮੈਲਾ ਦਾ ਗੱਡੀਆਂ ਗੱਡੀਆਂ ਅੰਦਰ ਕਵਾੜਦੀਆਂ ਸਕਰੈਪਸ ਗਰੁੱਪ ਪਿਆਗਾ ਸਾਰਾ ਮੈਨੂੰ ਨਹੀਂ ਲੱਗਦਾ ਵੀ ਆ ਕਿਹਜੂ ਇੱਥੇ ਪਾਣੀ ਦਾ ਕੋਈ ਵਾਸਤਾ ਹੀ ਨਹੀਂ ਕੋਈ ਫਰਕ ਹੀ ਨਹੀਂ ਆਵਾ ਇਹ ਜਲਦੀ ਵੀ ਐਕਟ ਤੇ ਕਾਫੀ ਕਰੋ ਨੂੰ ਬੰਦ ਹੋ ਗਿਆ ਆਪੱਖ ਹੋਇਆ ਬਈ ਤੇ ਇਸ ਦੇ ਤੇ ਆ ਮੇਨ ਰੋਡ ਦੇ ਉੱਤੇ ਭਧੌੜ ਵਾਲੇ ਦੇ ਇੱਥੇ ਨਾ ਪਾਸੇ ਸਾਈਡ ਤੇ ਸਕਰੈਪ ਦਾ ਸਮਾਨ ਪਿਆ ਕਵਾੜ ਦਾ ਉਹਨੂੰ ਅੱਗ ਲੱਗੀ ਆ ਬਾਈ ਰੋ ਲੰਬਾਰ ਹੋਇਆ ਪਿਆ ਕੰਮ ਚੰਗਾਰੇ ਬਣੀ ਜਾਂਦੇ ਬੰਬ ਬਣਿਆ ਪਿਆ ਬਾਈ ਅੰਦਰ ਕੋ ਸੇਕਟਰ ਬਾਡ ਵਾਲੇ ਦਾ ਸਬਾਨ ਆ ਬਾਈ ਇੱਥੇ ਸਕ੍ਰੈਪ ਦਾ ਬੋਲ ਨੁਕਸਾਨ ਨਹੀਂ ਗਿਆ ਬਾਈ ਦਾ ਲਗਭਗ ਬਗਲ ਦੇ ਵਿੱਚ ਜਿੰਨਾ ਸਮਾਨ ਆ ਮੈਨ ਲੱਗਾ ਹੁਣ ਸਾਰਾ ਹੀ ਇਹ ਗੁਜਣ ਵਾਲੀ ਲੱਗਦੀ ਤਾਂ ਹੈਣੀ ਅੰਦਰ ਕਿਹੜਾ ਦੀ ਨਾ

ਆਓ ਸਾਹਤੋਂ ਰੋਕਦਾ ਕਰੋ ਪਾਣੀ ਨਾਲ ਕੋਈ ਫਰਤੀ ਨਹੀਂ ਅੱਗ ਨੂੰ ਟੂਰ ਬਣ ਬਣ ਕੇ ਦੂਰੀ ਖਿੰਡੀਆਂ ਜਾਂਦਾ ਨਾਲ ਤੇ ਉੱਤੇ ਤਾਂ ਪੈਂਦੇ ਨਹੀਂ ਉਹ ਕੋਈ ਪਿੱਛੇ ਦੇਖ ਸਕਦੇ ਗੱਡੀਆਂ ਖੜੀਆਂ ਨੇ ਗੱਡੀਆਂ ਦਾ ਕੁਝ ਵੀ ਨਹੀਂ ਪਰਾਂ ਗੱਡੀਆਂ ਖੜੀਆਂ ਪਾੜਾਂ ਨੂੰ ਲੱਗੀ ਵੀ ਅੱਗ ਪਰਲੇ ਪਾਸੇ ਗੱਡੀਆਂ ਖੜੀਆਂ ਉਹ ਗੱਡੀਆਂ ਕੰਨੀ ਵਧੀਆਂ ਦੀ ਅੱਗ ਉਹਨਾਂ ਹੋ ਪਾੜੀ ਭੈਣ ਕਰਕੇ ਲੱਗੀ ਆ ਟਾਇਰ ਟੂਰ ਨੂੰ ਚੱਲੇ ਜਾਣ ਨੀ ਇਧਰਲੇ ਪਾਸੇ ਲਾਤੀ ਇੱਕ ਬਾਅਦ ਉਹ ਰੇਡ ਦੂਜੀ ਆ ਗਈ ਇੱਕਰੋਂ ਛੱਡਿਆ ਪਾਣੀ ਇਹਦੇ ਤੇ ਦੂਰ ਨੂੰ ਹੀ ਲਾਤੀ ਐਡੀ ਦੂਰੋਂ ਦਾ ਕੰਮ ਹੀ ਨਹੀਂ ਕਰਨਾ ਇਹਨੇ ਆਹ ਗੱਡੀ ਦੂਰੋਂ ਵਾਲੀ ਲਾਤੀ ਇਹਨਾਂ ਨੇ ਐਡੀ ਦੂਰੋਂ ਦਾ ਕੰਮ ਹੀ ਨਹੀਂ ਕਰਨਾ ਬਾਈ ਬਾਈ ਉੱਥੇ ਰੱਖਦਾ ਪ੍ਰੈਸ਼ਰ ਹੀ ਨਹੀਂ ਜਾਂਦਾ ਇਹਦਾ ਇਹ ਤੁਸੀਂ ਬਾਹਰ ਖੜੀਆਂ ਦੇਖ ਸਕਦੇ ਹੋ ਜਿਵੇਂ ਆ ਬਾਹਰ ਖੜਿਆ ਨੇ ਸਕ੍ਰੈਪ ਦਾ ਸਮਾਨ ਗੱਡੀਆਂ ਤੇ ਜਿਹੜੇ ਆਪਾਂ 10 ਕੋਲ ਜਿਹੜਾ ਕਹਿ ਤਨੇ ਆ ਨਾਲ ਜਗੜ ਵਿੱਚ ਉਹ ਆ ਬਾਈ ਆਈ ਅੰਦਰ ਪਈਆਂ ਨੇ ਗੱਡੀਆਂ ਐਸੀ ਤਰ੍ਹਾਂ ਅੰਦਰ ਸਕ੍ਰੈਪ ਦਾ ਸਮਾਨ ਪਿਆਗਾ ਦੇਖੋ ਬਾਈ ਕਿਵੇਂ ਆ ਕੰਟਰੋਲ ਹੁੰਦੀ ਆ ਨਹੀਂ ਰੋਡ ਵੀ ਜਾਮ ਹੋ ਗਿਆ ਕੱਲ ਲੱਗੀ ਤੀ ਨੇ ਬਾਈ ਅੰਦਰ ਕੁਵਾੜ ਪਹਿਣਾ ਉਹਦੀ ਕੋਈ ਲੱਗੀ ਆ ਤੇ ਮोटा ਹੋ ਰਿਹਾ ਉਹ ਪੱਕੇ ਕਿਸਾਨ ਜੂਨੀਅਨ ਵਾਲੇ ਵੀ ਆ ਗਏ ਬਾਈ ਅੱਗ ਵਧਾਉਣ ਵਾਸਤੇ ਪਰ ਇਹਨੇ ਮਾਰ ਹੀ ਨਹੀਂ ਕਰਨੀ ਕੋਈ ਜਦੋਂ ਐਡੀ ਫਾਇਰ ਬਗਰੇਡ ਨਹੀਂ ਕੰਮ ਕਰਦੀ ਇਹ ਟੂਟੀ ਦਾ ਕੁਝ ਨਹੀਂ ਹੋਣਾ ਇਹ ਟੂਟੀ ਨੇ ਕੁਝ ਨਹੀਂ ਕਰਨਾ ਬਾਈ ਜਦੋਂ ਐਡੀ ਹੋਊਗਾ ਐਡਾ ਪ੍ਰੈਸ਼ਰ ਆ ਉਹ ਨਹੀਂ ਅੱਗ ਦੇ ਨੇੜੇ ਜਾਂਦਾ ਕਹੇ ਗੱਡੀ ਦੇ ਅੰਦਰ ਕਮਰਾ ਫੀਲ ਬੰਦ ਹੋ ਗਏ ਨੇ ਬਈ ਫੁੱਲ ਹੈ ਗੱਡੀ ਉਹ ਕਿਹੜਾ ਹੋ ਗਿਆ ਹੋਵੇ ਤੈਨੂੰ ਤਾਹਾਂ ਤੋਂ ਲੱਗਿਆ ਹੁਣ ਬਾਈ ਯਾਰ ਕਿ ਉਧਰ ਟਰੈਕਟਰ ਵਾਲੇ ਪੰਪ ਦਾ ਪੰਪ ਨਾਲ ਮਾਗਰ ਦੇ ਪਾਸੇ ਤਾਹਾਂ ਦੀ ਜੜ ਕੇ ਨੇ ਉਧਰ ਦੀ ਸੱਟਣ ਲੱਗਿਆ ਪਾਣੀ ਦੇਖੋ ਬਾਈ ਮੁਸ਼ਕਲ ਲੱਗਦਾ ਕੰਮ ਕਹਾ ਗੱਡੀਆਂ ਨੂੰ ਵੀ ਪੈ ਗਈ ਨਾ ਅੱਗੇ ਟਾਇਰਾਂ ਤੋਂ ਬਾਅਦ ਆ ਗੱਡੀਆਂ ਨੂੰ ਵੀ ਪੈ ਗਈ ਉਧਰ ਪਰਲੇ ਪਾਸੇ ਗੱਡੀਆਂ ਖੜੀਆਂ ਨੇ ਮੈਨੂੰ ਤਾਂ ਮੁਸ਼ਕਲ ਹੀ ਲੱਗਦਾ ਕੰਮ ਪਾਣੀ ਦਾ ਕੰਮ ਹੀ ਨਹੀਂ ਕਰਦਾ ਉੱਤੇ ਪ੍ਰੈਸ਼ਰ ਦੂਰੀ ਖਿੰਡ ਹੀ ਜਾਂਦਾ ਲਾਟ ਦੇ ਦਾ ਪੈਂਦਾ ਹੀ ਨਹੀਂ ਪਾਣੀ ਬਾਹ ਫਾਨ ਮਣ ਦੂਰੀ ਚਿੰਦਰੀ ਜਾਂਦਾ ਰ ਐਂਬੂਲੈਂਸ ਵੀ ਆ ਗਈ ਤਾਂ ਅੱਗੇ ਲੱਗਦੇ ਹੋ ਮੈਨ ਲੱਗਦਾ ਹੁਣ ਲੱਗਦਾ ਨਹੀਂ ਕੁਝ ਕੰਟਰੋਲ ਹੋ ਗਿਆ ਉੱਥੋਂ ਪਾਣੀ ਕੰਮ ਕਰਦਾ ਮੈਨ ਲੱਗਦਾ ਹੈ ਅੱਗ ਪਰ ਹੁੰਦਾ ਆਇਨੇ ਕਰਿਆ ਲੱਗਦਾ ਕੰਮ ਉੱਥੋਂ ਆ ਵੀ ਆ ਸਾਹ ਤੇ ਨਾ ਪਰ ਇਹ ਹੁੰਦਾ ਕਿ ਅੱਗ ਹੋਈ ਅੱਗ ਪਰ ਉਹ ਗੱਡੀਆਂ ਨੂੰ ਪੈ ਗਈ ਪਰਲੇ ਪਾਹੇ ਗੱਡੀਆਂ ਖੜੀਆਂ ਹਵਾ ਬੱਦਲ ਗਈ ਉਹਨਾਂ ਨੂੰ ਹੋ ਗਈ ਹਵਾ ਹਵਾ ਉਹਨਾਂ ਨੂੰ ਹੋ ਗਈ ਭਾਈ ਹੁਣ ਸੋਰੀ ਜੀ ਬੱਦਲ ਗਈ ਜਿਹੜਾ ਖਾ ਗਿਆ ਵਾ ਇਧਰਲੇ ਪਾਸੇ ਦੇਖਦੇ ਆਂ ਕੀ ਸਬਾਨ ਪਿਆ ਆ ਇਧਰਲੇ ਪਾਸੇ ਦਿਖਾਉਣੇ ਆ ਤੁਹਾਨੂੰ ਆ ਪਿਆ ਕਵਾੜ ਗੱਡੀਆਂ-ਗੁੱਡੀਆਂ ਇਧਰਲੇ ਪਾਸੇ ਇਹ ਤਾਂ ਬੰਦੇ ਬੜੇ ਬੰਦੂ ਬੋਲਦੇ ਨੇ ਨੇ ਉੱਪਰ ਨਿਕਲਦੇ ਜਿੱਦਾਂ ਵੀ ਫਾ ਲੈਣ ਬਹੁਤ ਦੂਰ ਕੋਈ ਤਾਂ ਗੱਲ ਆ ਉਹ ਚਲਾ ਦੇ ਦੋ ਤਰੀ ਮੜੇ ਆ ਬਾਈ ਇੱਥੋਂ ਆ ਇੱਥੋਂ ਆ ਮੈਂ ਕਿਹਨਾਂ ਆ ਦੇ ਉਹ ਮੇਰੇ ਨਾਲ ਵਿੱਚ ਰੰਗ ਉਹ ਲੈਣਾ ਪਾੰਗੜਾ ਸਮਾਂ ਕੋਲੇ ਗਾ ਦੇ ਉਹ ਬਣ ਗਏ ਠੋਏ ਉਹ ਤਾਂ ਆ ਗਏ ਬਾਜ਼ੀ ਮਾਰ ਕੇ ਇੱਧਰ ਆਉਣਾ ਭਾਵੇਂ ਨੇ ਬੁਝੜ ਆਇਆ ਡੱਕੇ ਦੇ ਕੋਲੋਂ ਸੋਣ ਆਇਆ ਅਗਲੇ ਨਾਲ ਇੱਕੋ ਹੀ ਤੂੰ ਹੀ ਜਾਓ ਜਾਨ ਨਾ ਨਾ ਫੇਰ ਦੰਨ ਕੱਢਿਆ ਨਹੀਂ ਕੋਈ ਮੈਂ ਚੱਲ ਗਿਆ ਆ ਗਈ ਨਾ ਫੇਰ ਆਇਆ ਚੱਲ ਗਏ